ਨੌਜਵਾਨ ਮਾਲੇ ਦੀ ਧਰਤੀ ਦਾ ਪਾਲ। ਪਾਲ ਦੇ ਹਰ ਇੱਕ ਪੁਆਇੰਟ ਤੇ ਹਰਜੀਤ ਤਲਵਾਰ ਕਲੱਬ ਐਬਸਫੋਰਡ ਦੀ ਟੀਮ ਦੀ ਤਰਫੋਂ ਦੋ ਦੋ ਸੌ ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਬਿੰਦਰ ਜਗਰਾਓ, ਹਰਦੀਪ ਫੂਲ ਪਿੰਡ ਹੈ ਤੇ ਤਾਈਓ ਤਾਂ ਫੁੱਲ ਕਹਿਣ ਲੱਗੇ ਲੋਕੀ, ਫੂਲ ਵਾਲੇ ਤੋਂ ਮੇਰੇ ਵੀਰੋ ਫੁੱਲ ਬਣ ਗਿਆ ਐਬਸਫੋਰਡੀਆ। ਸਾਡਾ ਵੀਰ ਪੁੱਜਾ ਹੋਇਆ ਦੋ ਦੋ ਸੌ ਰੁਪਈਆ ਦੇਵੇਗਾ ਜਿੰਨੇ ਵੀ ਪਾਲ ਪੁਆਇੰਟ ਪ੍ਰਾਪਤ ਕਰੇਗਾ। ਮਾਲੇ ਦੀ ਧਰਤੀ ਦਾ ਪਾਲ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਾਧਾ ਹੋਇਆ ਕਿ ਜੋਸ਼ ਹੋਸ਼ ਤਕਨੀਕ ਦੀ ਯਾਰੋ ਅੱਜ ਕੱਲ ਖੇਡ ਕਬੱਡੀ ਦੀ, ਨਿਰੇ ਜ਼ੋਰ ਵਾਲੇ ਨੂੰ ਜਾਫੀ ਢਾਹ ਹੀ ਜਾਂਦੇ ਨੇ। ਕਾਂ ਵਰਗੀ ਤੇਜ਼ ਨਿਗਾਹ ਜਿਹੜੇ ਰੇਡਰਾਂ ਦੀ, ਪਤਾ ਨਹੀਂ ਲੱਗਦਾ ਕਦੋਂ ਹੱਥ ਲਾ ਹੀ ਜਾਂਦੇ ਨੇ। ਮਾਲੇ ਵਾਲਿਆ ਨੌਜਵਾਨਾਂ ਪਾ ਕਬੱਡੀ, ਪਾਲ ਮਾਲੇ ਦਾ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਧਿਆ ਹੋਇਆ। ਸ਼ਾਨੇ ਪੰਜਾਬ ਤੇ ਯੂਥ ਦੇ ਟੂਰਨਾਮੈਂਟ ਦਾ ਇਹ ਨੌਜਵਾਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬੈਸਟ ਰੇਡਰ ਬਣਿਆ ਮਾਲੇ ਦੀ ਧਰਤੀ ਦਾ। ਪਾਲ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੰਟਾਰੀਓ ਦੇ ਮੈਦਾਨਾਂ ਵਿੱਚ ਮੈਟਰੋ ਦੀ ਟੀਮ ਵੱਲੋਂ ਖੇਡਿਆ ਮੇਰੇ ਵੀਰੋ ਮਾਲੇ ਵਾਲਾ ਪਾਲ। ਮੇਰੇ ਵੀਰੋ ਬੜਾ ਸੁਭਾਅ ਬਹੁਤ ਵਧੀਆ ਨੌਜਵਾਨ ਗੱਭਰੂ। ਹਾਕਮ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਤੇ, ਮਾਣ ਕਰਦਾ ਫੁੱਲ ਜਗਦੇਵ ਰਾਮੂ ਵਾਲੀ ਆ ਇਸ ਨੌਜਵਾਨ ਤੇ ਕਿ ਮਾਰੀਆਂ ਵਿੱਚ ਕਬੱਡੀ ਦੇ ਬੱਲਾਂ ਹੁੰਦੀਆਂ ਸੱਥਾਂ ਦੇ ਵਿੱਚ ਗੱਲਾਂ, ਹੱਥ ਲਾ ਕੇ ਜਾਫੀ ਨੂੰ ਸ਼ੂਕਦਾ ਜਾਂਦਾ ਏ ਮਾਲੇ ਵਾਲਾ ਪਾਲ ਤਾਂ ਜੱਫਾ ਟਾਵਾਂ ਖਾਂਦਾ ਏ, ਮਾਲੇ ਵਾਲਾ ਪਾਲ ਤਾਂ ਜੱਫਾ ਟਾਵਾਂ ਖਾਂਦਾ ਏ।